ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਗਲੇ ਵਲੌਗ ਦੇ ਵਿੱਚ। ਹੋਪ ਸੋ ਤੁਸੀਂ ਵਧੀਆ ਹੋਵੋਗੇ, ਆਪਾਂ ਵਧੀਆ ਹੀ ਵਧੀਆ। ਤੇ ਅੱਜ ਜਿਵੇਂ ਮੌਸਮ ਠੰਡਾ ਹੈ ਨਾ, ਸਵੇਰੇ ਬਾਰਿਸ਼ ਹੋ ਕੇ ਹਟੀ ਆ, ਬਹੁਤ ਵਧੀਆ ਮੌਸਮ ਆ। ਤੇ ਮੇਰਾ ਮਨ ਕੀਤਾ ਵੀ ਚੱਲ ਅੱਜ ਲੰਚ ਦੇ ਵਿੱਚ ਗੁਲਗੁਲੇ ਕਚੌਰੀਆਂ ਬਣਾ ਲਈਆਂ ਜਾਣ। ਤੇ ਮੈਂ ਆਲੂ ਤਾਂ ਉਬਾਲ ਕੇ ਛਿੱਲ ਲਏ ਆ, ਛਿੱਲ ਕੇ ਰੱਖਤੇ ਔਰ ਗੁੜ ਵੀ ਭਿਉਂਤਾ ਪਾਣੀ 'ਚ ਪਾ ਕੇ ਗੁਲਗੁਲਿਆਂ ਲਈ। ਤੇ ਹੁਣ ਜਿੱਦਾਂ ਜਿੱਦਾਂ ਮੈਂ ਤਿਆਰੀ ਕਰੂੰਗੀ, ਨਾਲ ਹੁੰਦੀ ਤੁਹਾਨੂੰ ਵੀ ਦਿਖਾਉਂਗੀ। ਤੇ ਤੁਸੀਂ ਵੀ ਦੱਸਿਓ ਕਿ ਇੱਦਾਂ ਜਦੋਂ ਮੀਂਹ ਵਗੈਰਾ ਪੈ ਜਾਂਦਾ ਤੇ ਕੌਣ ਇੱਦਾਂ ਕੁਛ ਨਾ ਕੁਛ ਬਣਾਉਂਦਾ ਰਹਿੰਦਾ, ਜਿਵੇਂ ਪਕੌੜੇ ਬਣਾ ਲਏ, ਕਚੌਰੀਆਂ ਬਣਾ ਲਈਆਂ। ਮੈਨੂੰ ਜ਼ਰੂਰ ਦੱਸਿਓ ਵੀ ਕੌਣ ਕੌਣ ਬਣਾਉਂਦਾ ਹੁੰਦਾ। ਆਲੂ ਆਪਾਂ ਉਬਾਲ ਕੇ ਜਿਹੜੇ ਛਿੱਲੇ ਨੇ ਉਹ ਆ ਪਏ ਨੇ। ਤੇ ਇਹਦੇ ਵਿੱਚ ਆਪਾਂ ਨੂੰ ਚਾਹੀਦਾ ਮਿਰਚਾਂ ਔਰ ਪਿਆਜ਼, ਤੇ ਆਪ ਰੱਖਿਆ ਹੋਇਆ ਗੁੜ ਭਿਉਂ ਕੇ। ਜਦ ਤੱਕ ਇਹ ਚੀਜ਼ ਕਰਦੇ ਹਾਂ, ਆਪਾਂ ਤੇਲ ਚੜਾ ਦਿੰਦੇ ਹਾਂ, ਜਦ ਤੱਕ ਤੇਲ ਵੀ ਗਰਮ ਹੋ ਜਾਊਗਾ। ਹਾਂਜੀ, ਤੇ ਗੁਲਗੁਲਿਆਂ ਲਈ ਆਪਾਂ ਬੈਟਰ ਤਿਆਰ ਕਰ ਲਿਆ ਗੁਲਗੁਲਿਆਂ ਦਾ। ਆਲੂ ਵੀ ਆਪਾਂ ਮਸਾਲਾ ਵਗੈਰਾ ਪਾ ਕੇ ਤਿਆਰ ਕਰ ਲਿਆ ਹੈ। ਤੇ ਇੱਧਰ ਆਪਾਂ ਕਚੌਰੀਆਂ ਲਈ ਆਟਾ ਵੀ ਗੁੰਨ ਕੇ ਰੱਖ ਲਿਆ। ਹੁਣ ਜਿੱਦਾਂ ਹੀ ਆਪਣਾ ਤੇਲ ਗਰਮ ਹੁੰਦਾ ਤੇ ਆਪਾਂ ਫਿਰ ਸਟਾਰਟ ਕਰਦੇ ਹਾਂ ਬਣਾਉਣੀਆਂ। ਜਦੋਂ ਤੱਕ ਗੁਲਗੁਲੇ ਪੱਕਦੇ ਆ, ਮੈਂ ਸੋਚਿਆ ਕਿ ਜਦ ਤੱਕ ਕਚੌਰੀਆਂ ਇੱਕ ਦੋ ਬਣਾ ਕੇ ਰੱਖ ਲਾਂ, ਫਿਰ ਨਾਲ ਦੀ ਨਾਲ ਆਪਾਂ ਫਰਾਈ ਕਰ ਲਾਂਗੇ ਉਹਨਾਂ ਨੂੰ। ਮੈਂ ਬਣਾਉਣੀ ਆ ਕਚੌਰੀਆਂ, ਨਾਲੇ ਤੁਹਾਨੂੰ ਵੀ ਦਿਖਾਉਣੀ ਆ। ਦੇਖੋ, ਤੇ ਇੱਦਾਂ ਆਪਾਂ ਸਾਰੀਆਂ ਕਚੌਰੀਆਂ ਤਿਆਰ ਕਰ ਲੈਣੀਆਂ ਨੇ, ਕਰਕੇ ਸਾਰੀਆਂ ਫਿਰ ਤੁਹਾਨੂੰ ਮਿਲਦੀ ਹਾਂ। ਹਾਂਜੀ, ਤੇ ਗੁਲਗੁਲੇ ਬਣਾਉਣੇ ਆਪਾਂ ਸਟਾਰਟ ਕਰ ਲਏ ਆ। ਇੰਨੇ ਕੁ ਤਾਂ ਮੈਂ ਬਣਾ ਵੀ ਲਏ ਆ। ਹਾਂਜੀ, ਤੇ ਇੱਦਾਂ ਕਚੌਰੀਆਂ ਸਾਰੀਆਂ ਤਿਆਰ ਕਰ ਲੈਣੀਆਂ ਨੇ ਆਪਾਂ, ਤੇ ਆਪਾਂ ਇਹਨਾਂ ਨੂੰ ਫਰਾਈ ਵੀ ਕਰ ਲੈਣਾ। ਮੈਂ ਤੁਹਾਨੂੰ ਫਰਾਈ ਕਰਕੇ ਦਿਖਾਉਣੀ ਆ। ਇੱਕ ਇੱਕ ਹੀ ਕਰੂੰਗੀ ਮੈਂ।
ਹਾਂਜੀ, ਤੇ ਇੱਦਾਂ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਕਰ ਲੈਣਾ, ਪ੍ਰੋਪਰ ਪਕਾ ਲੈਣਾ। ਮੈਂ ਸਾਰੀਆਂ ਪਕਾ ਕੇ ਫਿਰ ਤੁਹਾਨੂੰ ਮਿਲਦੀ ਹਾਂ। ਹਾਂਜੀ, ਤੇ ਪਲੇਟਿੰਗ ਆਪਾਂ ਕਰ ਲਈ ਆ। ਪਹਿਲਾਂ ਆਪਾਂ ਮੰਮੀ ਨੂੰ ਦਿੰਦੇ ਹਾਂ ਤੇ ਫਿਰ ਉਹਨਾਂ ਤੋਂ ਰਿਵਿਊ ਲੈਂਦੇ ਹਾਂ। ਵੀਰੇ ਲਈ ਵੀ ਆਪਾਂ ਪਲੇਟ ਲਗਾ ਲਈ ਹੈ, ਖਾ ਲਵੇ, ਫਿਰ ਆਪਾਂ ਉਹ ਤੋਂ ਰਿਵਿਊ ਲੈਂਦੇ ਹਾਂ ਵੀ ਉਹਨੂੰ ਕਿੱਦਾਂ ਲੱਗਿਆ। ਆਪਾਂ ਦੁਬਾਰਾ ਪੁੱਛ ਆਈਏ ਕਚੌਰੀਆਂ ਤੇ ਰਿਵਿਊ ਲੈ ਲਈਏ ਨਾਲ। ਕਿਵੇਂ ਲੱਗਿਆ ਮੈਂ ਤੁਹਾਨੂੰ ਕਚੌਰੀਆਂ?
ਕਚੌਰੀਆਂ ਬਹੁਤ ਵਧੀਆ ਨੇ।
ਵਧੀਆ ਨੇ?
ਹੂੰ।
ਹੋਰ ਆਵੇ ਇੱਕ ਇੱਕ?
ਨਾ, ਦੋ ਖਾ ਲਈਆਂ, ਬਹੁਤ ਨੇ।
ਇੱਕ ਹੋਰ।
ਨਹੀਂ, ਬਸ। ਦੋ ਖਾ ਲਈਆਂ, ਬਹੁਤ ਨੇ, ਪਰ ਬਣੀਆਂ ਬਹੁਤ ਵਧੀਆ ਹੋਈਆਂ ਨੇ।
ਠੀਕ ਆ। ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਮਟਰ ਪਨੀਰ। ਪਨੀਰ ਆਪਾਂ ਪਾਣੀ 'ਚ ਭਿਉਂ ਕੇ ਰੱਖ ਲਿਆ ਆ ਔਰ ਮਟਰ ਆਪਾਂ ਉਬਲਣੇ ਰੱਖੇ ਹੋਏ ਨੇ, ਇਹ ਆਪਣੇ ਉਬਲ ਰਹੇ ਨੇ। ਇੱਧਰ ਆਪਾਂ ਕੜਾਹੀ 'ਚ ਤੇਲ ਗਰਮ ਹੋਣਾ ਰੱਖ ਲਿਆ ਆ ਤੇ ਮਸਾਲਾ ਆਪਾਂ ਪੀਸ ਲਿਆ, ਪਿਆਜ਼ ਔਰ ਮਿਰਚਾਂ, ਟਮਾਟਰ ਕੱਟ ਲਏ ਆ, ਧਨੀਆ ਕੱਟਿਆ ਔਰ ਆਪਾਂ ਨੂੰ ਚਾਹੀਦਾ ਧਨੀਆ ਪਾਊਡਰ ਔਰ ਬੇਸਿਕ ਮਸਾਲੇ। ਆਪਾਂ ਤੜਕਾ ਲਗਾਉਂਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ। ਹਾਂਜੀ, ਤੇ ਤੇਲ ਵਿੱਚ ਆਪਾਂ ਪਾ ਲਾਂਗੇ ਜੀਰਾ। ਜੀਰਾ ਜਿੱਦਾਂ ਹੀ ਭੁੱਜਦਾ ਫਿਰ ਆਪਾਂ ਪਾ ਦਾਂਗੇ ਆਹ ਪਿਆਜ਼ ਔਰ ਮਿਰਚਾਂ ਦਾ ਪੇਸਟ। ਪਿਆਜ਼ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰ ਲਾਂਗੇ ਤੇ ਜਦ ਤੱਕ ਆਪਾਂ ਕੋਈ ਹੋਰ ਕੰਮ ਕਰ ਲੈਂਦੇ ਹਾਂ, ਇਹ ਜਦ ਤੱਕ ਭੁੱਜਦੇ ਨੇ। ਹਾਂਜੀ, ਤੇ ਆਲਮੋਸਟ ਆਪਣੇ ਪਿਆਜ਼ ਹੋ ਚੁੱਕੇ ਨੇ ਗੋਲਡਨ ਬਰਾਊਨ। ਆਪਾਂ ਥੋੜ੍ਹਾ ਜਿਹਾ ਹੋਰ ਭੁੰਨ ਲਾਂਗੇ ਇਹਨਾਂ ਨੂੰ ਤਾਂ ਜੋ ਇਹਦਾ ਕੱਚਾਪਨ ਜਿਹਾ ਚਲੇ ਜਾਵੇ। ਜਦੋਂ ਇਹ ਭੁੱਜ ਗਏ ਐਨ ਚੰਗੀ ਤਰ੍ਹਾਂ, ਫਿਰ ਆਪਾਂ ਇਹ 'ਚ ਟਮਾਟਰ ਐਡ ਕਰ ਦਾਂਗੇ ਔਰ ਫਿਰ ਮਸਾਲੇ ਪਾ ਦਾਂਗੇ ਜਿਹੜੇ ਵੀ ਆਪਾਂ ਐਡ ਕਰਨੇ ਆ। ਹੁਣ ਆਪਾਂ ਇਹ 'ਚ ਐਡ ਕਰ ਦਾਂਗੇ ਟਮਾਟਰ ਬਰੀਕ ਕੱਟੇ ਹੋਏ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਟਾਈਮ ਸੇਕ ਲਗਵਾਵਾਂਗੇ, ਫਿਰ ਇਹ 'ਚ ਪਾ ਦਾਂਗੇ ਆਪਾਂ ਪਹਿਲਾਂ ਨਮਕ, ਕਿਉਂਕਿ ਨਮਕ ਦੇ ਨਾਲ ਟਮਾਟਰ ਛੇਤੀ ਗਲ ਜਾਂਦੇ ਨੇ, ਫਿਰ ਉਹ ਸੌਖਾ ਰਹਿੰਦਾ। ਨਹੀਂ ਇੱਦਾਂ ਇਹਨਾਂ ਨੂੰ ਕਾਫੀ ਟਾਈਮ ਲੱਗ ਜਾਂਦਾ ਗਲਣ ਨੂੰ। ਸਵਾਦ ਅਨੁਸਾਰ ਨਮਕ ਐਡ ਕਰਕੇ ਥੋੜ੍ਹੀ ਦੇਰ ਇਹਨੂੰ ਛੱਡ ਦਾਂਗੇ, 1-1.5 ਮਿੰਟ, ਤਾਂ ਜੋ ਟਮਾਟਰ ਗਲ ਜਾਣ ਚੰਗੀ ਤਰ੍ਹਾਂ।
ਬਸ ਹੁਣ ਉਹਨੂੰ ਇੱਦਾਂ ਹੀ ਛੱਡ ਦੇਣਾ, ਹਿਲਾਉਣਾ ਨਹੀਂ ਹੈਗਾ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਟਮਾਟਰ ਆਪਣੇ ਭੁੱਜ ਗਏ ਨੇ। ਹੁਣ ਆਪਾਂ ਇਹਨਾਂ 'ਚ ਐਡ ਕਰ ਦਾਂਗੇ ਮਿਰਚ ਔਰ ਹਲਦੀ। ਮਿਰਚ ਆਪਾਂ ਪਹਿਲਾਂ ਹਰੀ ਪੀਸ ਲਈ ਸੀਗੀ, ਇਸ ਲਈ ਆਪਾਂ ਲਾਲ ਥੋੜ੍ਹੀ ਜਿਹੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਔਰ ਹਲਦੀ। ਬਸ ਇਹਨੂੰ ਹੁਣ ਆਪਾਂ ਮਸਾਲੇ ਨੂੰ ਭੁੱਜਣ ਦੇਵਾਂਗੇ ਥੋੜ੍ਹੀ ਦੇਰ। ਜਿੱਦਾਂ ਹੀ ਮਸਾਲਾ ਭੁੱਜ ਜਾਂਦਾ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ ਮਸਾਲਾ ਭੁੱਜ ਗਿਆ ਹੈ। ਹੁਣ ਆਪਾਂ ਇਹ 'ਚ ਪਾਣੀ ਐਡ ਕਰ ਦਾਂਗੇ। ਪਾਣੀ ਪਾ ਕੇ ਚੰਗੀ ਤਰ੍ਹਾਂ ਹਿਲਾ ਕੇ ਤੇ ਇਹਨੂੰ ਉਦੋਂ ਤੱਕ ਪੱਕਣ ਦੇਵਾਂਗੇ ਜਦੋਂ ਤੱਕ ਮਸਾਲਾ ਸਾਰਾ ਤੇਲ ਨਹੀਂ ਛੱਡ ਦਿੰਦਾ ਪ੍ਰੋਪਰ। ਬਸ ਹੁਣ ਇਹਨੂੰ ਆਪਾਂ ਢੱਕ ਦਾਂਗੇ 1-2 ਮਿੰਟ ਲਈ ਕਿ ਇਹ ਤੇਲ ਛੱਡ ਦੇਵੇ। ਹਾਂਜੀ, ਤੇ ਦੇਖੋ ਇਹਨੇ ਸਾਰਾ ਚੰਗੀ ਤਰ੍ਹਾਂ ਤੇਲ ਛੱਡਤਾ ਹੈ। ਹੁਣ ਆਪਾਂ ਇਹ 'ਚ ਐਡ ਕਰ ਦਾਂਗੇ ਮਟਰ। ਮਟਰ ਇੱਦਾਂ ਹੀ ਆਪਾਂ ਪਾਣੀ ਦੇ ਸਮੇਤ ਹੀ ਕਰ ਦਾਂਗੇ, ਕਿਉਂਕਿ ਆਪਾਂ ਧੋ ਕੇ ਹੀ ਉਬਾਲੇ ਸੀਗੇ। ਔਰ ਵੈਸੇ ਵੀ ਆਪਾਂ ਤਰੀ ਤਾਂ ਪਾਉਣੀ ਹੁੰਦੀ ਹੈ, ਸੋ ਇਹ ਗਰਮ ਪਾਣੀ ਨਾਲ ਛੇਤੀ ਉਹ ਹੋ ਜਾਊਗਾ। ਬਸ ਹੁਣ 5 ਕੁ ਮਿੰਟ ਪਹਿਲਾਂ ਮਟਰ ਪੱਕਣ ਦੇਵਾਂਗੇ ਇਕੱਲੇ। ਆਪਾਂ ਪਨੀਰ ਉਹਦੇ ਵਿੱਚ ਪਾਣੀ 'ਚੋਂ ਕੱਢ ਲਿਆ ਸੀ। ਪਾਣੀ 'ਚ ਪਨੀਰ ਪਾਉਣ ਨਾਲ ਇਹ ਹੋ ਜਾਂਦਾ ਕਿ ਪਨੀਰ ਐਕਸਟਰਾ ਸੋਫਟ ਹੋ ਜਾਂਦਾ ਬਿਲਕੁਲ ਐਨ, ਫਿਰ ਉਹ ਵਧੀਆ ਲੱਗਦਾ ਸੋਫਟ ਸੋਫਟ। ਨਹੀਂ ਵਿੱਚ ਵਿੱਚ ਕਈ ਪਨੀਰ ਕੈੜੇ ਕੈੜੇ ਜਿਹੇ ਰਹਿ ਜਾਂਦੇ ਨੇ, ਉਹ ਫਿਰ ਚੰਗੇ ਨਹੀਂ ਲੱਗਦੇ ਸਬਜ਼ੀ ਦੇ ਵਿੱਚ। ਪਨੀਰ ਐਡ ਕਰਕੇ ਉਹ ਤੋਂ ਬਾਅਦ ਫਿਰ ਆਪਾਂ ਉੱਪਰੋਂ ਧਨੀਏ ਨਾਲ ਗਾਰਨਿਸ਼ ਕਰ ਦਾਂਗੇ ਉਹਨੂੰ ਚੰਗੀ ਤਰ੍ਹਾਂ। 5-7 ਮਿੰਟ ਹੋ ਗਏ ਆ ਮਟਰ ਪੱਕਦਿਆਂ ਨੂੰ ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਪਨੀਰ। ਦੇਖੋ, ਮੇਰੇ ਫੇਵਰੇਟ ਨੇ ਮਟਰ ਪਨੀਰ। ਹੋਰ ਦੱਸਿਓ ਕਿਹਦੇ ਕਿਹਦੇ ਫੇਵਰੇਟ ਨੇ, ਕਿਹਨੂੰ ਕਿਹਨੂੰ ਵਧੀਆ ਲੱਗਦੇ ਨੇ। ਮੈਨੂੰ ਬਹੁਤ ਪਸੰਦ ਹੈ ਇਹ ਸਬਜ਼ੀ। ਬਸ ਹੁਣ 2 ਕੁ ਮਿੰਟ ਪਨੀਰ ਨੂੰ ਪੱਕਣ ਦੇਵਾਂਗੇ ਇਹਦੇ ਵਿੱਚ ਹੀ ਮਸਾਲੇ, ਤਾਂ ਜੋ ਪਨੀਰ ਦੇ ਵਿੱਚ ਵੀ ਫਲੇਵਰ ਐਡ ਹੋ ਜਾਣ। ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਦੇਖੋ ਤੇ ਪਨੀਰ ਦੇ ਵਿੱਚ ਵੀ ਐਂ ਚੰਗੀ ਤਰ੍ਹਾਂ ਮਸਾਲਾ ਰਚ ਗਿਆ। ਹੁਣ ਆਪਾਂ ਇਹਦੇ ਉੱਪਰ ਪਾ ਦਾਂਗੇ ਧਨੀਆ।
ਤੇ ਆਪਣੀ ਸਬਜ਼ੀ ਬਣ ਕੇ ਤਿਆਰ ਆ। ਹੋ ਸਕਿਆ ਤਾਂ ਰਿਵਿਊ ਲਵਾਂਗੇ, ਅਦਰਵਾਈਜ਼ ਹਜੇ ਮੈਂ ਪੱਕਾ ਕਹਿ ਨਹੀਂ ਸਕਦੀ, ਬਾਕੀ ਦੇਖਦੇ ਹਾਂ। ਤਿਆਰ ਹੋ ਗਈ ਸੀਗੀ ਚੰਗੀ ਤਰ੍ਹਾਂ। ਆਪਾਂ ਮੰਮੀ ਤੋਂ ਰਿਵਿਊ ਲੈਂਦੇ ਹਾਂ ਹੁਣ ਵੀ ਕਿੱਦਾਂ ਦੀ ਬਣੀ ਆ। ਆ ਦੇਖੋ ਮੰਮੀ, ਖਾ ਕੇ ਤੇ ਦੱਸੋ ਕਿੱਦਾਂ ਦੀ ਬਣੀ ਆ ਸਬਜ਼ੀ।
ਕੀ ਬਣਾਇਆ, ਮਟਰ ਪਨੀਰ?
ਹੂੰ।
ਦੇਖਦੇ ਆਂ ਵੀ ਹੁਣ।
ਸੱਚਾ ਸੱਚਾ ਰਿਵਿਊ ਦੇਣਾ। ਵਧੀਆ ਨੀ ਲੱਗੀ?
ਸੱਚੀ ਦੱਸਾਂ?
ਹੂੰ।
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 ਮੈਂ ਐਵੇਂ ਦੀ ਉਹ ਭਾਲਦੀ ਹੁੰਦੀ ਸੀ, ਐਂ ਵਧੀਆ ਬਣਦੀ ਹੁੰਦੀ ਹੈ ਸਬਜ਼ੀ। ਮੈਨੂੰ ਬਾਕੀ ਇਦਾਂ ਦੀ ਵਧੀਆ ਲੱਗਦੀ।
ਤਰੀ ਵਾਲੀ ਤੁਹਾਨੂੰ ਗ੍ਰੇਵੀ ਵਾਲੀ ਨਹੀਂ ਪਸੰਦ ਹੈਗੀ, ਹੈ ਨਾ?
ਤਰੀ ਵਾਲੀ। ਮੈਨੂੰ ਗ੍ਰੇਵੀ ਵਾਲੀ ਘੱਟ ਪਸੰਦ ਆ।
ਤਾਂ ਹੀ ਬਣਾਈ ਆ ਵੀ ਅੱਜ ਤਰੀ ਵਾਲੀ ਬਣਾਉਂਦੇ ਆ ਮੰਮੀ ਦੀ ਫਰਮਾਇਸ਼ ਤੇ।
ਹੂੰ। ਪਰ ਹਨਾ, ਟਾਈਮ ਬਾਅਦ ਮਟਰ ਖਾਧੇ ਹੋਏ ਤਾਂ ਟੇਸਟੀ ਲੱਗਦਾ, ਉੱਦਾਂ ਨਹੀਂ ਵੀ ਹਰ ਰੋਜ਼ ਜਿਵੇਂ ਆਪਾਂ ਖਾਈ ਜਾਂਦੇ ਹੁੰਦੇ ਹਾਂ।
ਵਧੀਆ ਲੱਗੀ?
ਸਰਦੀਆਂ 'ਚ ਕਿੰਨੀ ਜਲਦੀ ਖਾਣੇ ਪੈਂਦੇ ਆ ਨਾ।
ਹਾਂ, ਸਰਦੀਆਂ 'ਚ ਮਨ ਉਤਰ ਜਾਂਦਾ ਇਹਨਾਂ ਤੋਂ, ਗਰਮੀਆਂ 'ਚ ਕਦੇ ਕਦੇ ਬਣਦੇ ਨੇ, ਫਿਰ ਵਧੀਆ ਲੱਗਦੇ ਨੇ।
ਹੂੰ। ਵਧੀਆ ਬਣਿਆ।
ਵਧੀਆ ਬਣਿਆ?
ਘੈਂਟ।
ਚਲੋ ਖਾਓ ਫਿਰ, ਸਾਰੀ ਸਬਜ਼ੀ ਖਾ ਲਓ ਤੁਸੀਂ, ਫਿਰ ਮਿਲਦੇ ਹਾਂ ਆਪਾਂ।
ਹਾਂਜੀ।
ਹਾਂਜੀ, ਤੇ ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਵਲੌਗ? ਦੋਨੇ ਡਿਸ਼ਿਜ਼ ਕਿਵੇਂ ਲੱਗੀਆਂ ਮੈਨੂੰ ਜ਼ਰੂਰ ਦੱਸਿਓ, ਤੇ ਇਹ ਵੀ ਦੱਸਿਓ ਕੌਣ ਕੌਣ ਮੇਰੇ ਵਾਂਗੂ ਚਟੋਰਾ ਹੋ ਜਾਂਦਾ ਬਾਰਿਸ਼ ਦੇ ਵਿੱਚ, ਜਦੋਂ ਮੀਂਹ ਮੂੰਹ ਪੈ ਕੇ ਹਟਦਾ, ਫਿਰ ਆਟੋਮੈਟਿਕਲੀ ਜੀਅ ਕਰਨ ਲੱਗ ਜਾਂਦਾ ਕੁਛ ਖਾਣ ਨੂੰ, ਹੈ ਨਾ, ਵੀ ਕੁਛ ਬਣਾ ਕੇ ਕਰੰਚੀ ਜਿਹਾ ਖਾਇਆ ਜਾਵੇ। ਤੇ ਰਾਤ ਨੂੰ ਸਬਜ਼ੀ ਬਣਾਈ ਸੀਗੀ ਮਟਰ ਪਨੀਰ ਦੀ, ਤੇ ਉਹ ਵੀ ਮੇਰਾ ਫੇਵਰੇਟ ਆ, ਤੇ ਉਹਦੀ ਵੀ ਰੈਸਪੀ ਮੈਂ ਦੱਸੀ ਹੈ, ਪਹਿਲਾਂ ਵੀ ਦੱਸੀ ਸੀ, ਮੈਂ ਦੁਬਾਰਾ ਸ਼ੇਅਰ ਕਰਤੀ ਹੈ। ਤੇ ਵਲੌਗ ਸਾਰਾ ਜ਼ਰੂਰ ਦੇਖਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਨਹੀਂ ਕਰ ਰਹੇ ਹਜੇ ਵੀ, ਵਲੌਗ ਦੇਖ ਕੇ ਛੱਡ ਦਿੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕੋਈ ਨਹੀਂ ਕਰ ਰਿਹਾ। ਪਲੀਜ਼ ਇਹਨੂੰ ਸਬਸਕ੍ਰਾਈਬ ਵੀ ਕਰੋ, ਅੱਗੇ ਸ਼ੇਅਰ ਵੀ ਕਰੋ ਸਾਰਿਆਂ ਨੂੰ, ਤੇ ਉਹਨਾਂ ਨੂੰ ਕਹੋ ਵੀ ਸਬਸਕ੍ਰਾਈਬ ਕਰੋ, ਕਿਉਂਕਿ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਹੀ ਮੋਟੀਵੇਸ਼ਨ ਮਿਲਦੀ ਆ, ਮੋਟੀਵੇਟ ਹੋਊਗਾ ਬੰਦਾ ਤੇ ਫਿਰ ਵਲੌਗ ਵਧੀਆ ਆਪੇ ਪਾਊਗੇ ਅੱਗੇ ਅੱਗੇ। ਤਾਂ ਦੇਖੋ ਕਦੋਂ ਤੱਕ ਤੁਸੀਂ ਸਬਸਕ੍ਰਾਈਬ ਕਰਦੇ ਹੋ ਹੋਰ, ਹੋਪ ਸੋ ਜਲਦੀ ਕਰ ਦਵੋ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਜ਼ਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਇਹ ਵਲੌਗ। ਸਤਿ ਸ਼੍ਰੀ ਅਕਾਲ।